ਹਾਂਜੀ ਦੋਸਤੋ, ਤੁਹਾਡਾ ਚੈਨਲ ਤੇ ਸਵਾਗਤ ਹੈ ਜੀ। ਇਹ ਬੂਟਾ ਆਪਾਂ ਦੋ ਸਾਲ ਪਹਿਲਾਂ ਸੋਲਾਂ ਸੌ ਦਾ ਲੈ ਕੇ ਲਾਇਆ ਸੀ, ਚੀਕੂ ਦਾ ਬੂਟਾ ਇਹ। ਤੇ ਇਹਦੀ ਮਿੱਤਰੋ ਗਰੋਥ ਰੁਕ ਗਈ ਸੀ। ਆਪਾਂ ਨੇੜੇ ਖਾਦਾਂ ਖੂਦਾਂ ਬਹੁਤ ਪਾਈਆਂ, ਇਹ ਚੱਲਿਆ ਨਹੀਂ। ਤੇ ਐਤਕੀਂ ਵਾਰ ਆਪਾਂ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਫਰਟੀਲਾਈਜ਼ਰ ਪਾਇਆ ਲਾ ਲਿਆ ਕੇ, ਡੇਢ ਸੌ ਦਾ ਕਿਲੋ ਹੁੰਦਾ ਉਹ, ਉਹਦਾ ਨਾਂ ਦੀ ਗੌਰ ਨਹੀਂ ਕੀਤੀ ਅਸੀਂ ਵੀ ਜਿਹੜੇ ਧਰਤੀ 'ਚ ਤੱਤ ਪਏ ਹੁੰਦੇ ਆ ਬੂਟੇ ਨੂੰ ਲੱਗ ਜਾਂਦੇ ਆ, ਬੂਟੇ ਨੂੰ ਲੱਗਣ ਲੱਗ ਜਾਂਦੇ ਆ। ਫਿਰ ਇਹਦੀ ਵਧੀਆ ਗਰੋਥ ਚੱਲ ਪਈ। ਆਹ ਦੇਖੋ, ਅਤੇ ਜਿਹੜਾ ਫਰੂਟ ਲੱਗਦਾ ਸੀ ਡਿੱਗ ਪੈਂਦਾ ਸੀ, ਲੱਗਦਾ ਸੀ, ਜਦੋਂ ਲਾਇਆ ਉਦੋਂ ਫਰੂਟ ਲੱਗਿਆ, ਡਿੱਗ ਪਿਆ, ਦੋ ਚਾਰ ਸਿਰੇ ਚੜ੍ਹੇ ਸੀਗੇ। ਤੇ ਹੁਣ ਇਹ ਵੀ ਲੱਗਣ ਦੀ ਆਸ ਹੈ, ਸਿਰੇ ਚੜ੍ਹਨ ਦੀ ਆਸ ਹੈ। ਆਹ ਦੇਖੋ ਬਣ ਰਹੇ ਆ, ਇਹਨਾਂ ਦਾ ਸਾਈਜ਼ ਵੱਧ ਰਿਹਾ ਤੇ ਬੂਟੇ ਨੇ ਗਰੋਥ ਵੀ ਮਹੀਨੇ 'ਚ ਬਹੁਤ ਲੈ ਲਈ ਹੈ, ਘੱਟੋ ਘੱਟ।